ਦੋਜੀ ਜਾਤ ਕਾਮੀ ਕ੍ਰੋਧੀ ਚਾਤਰੀ ਬਾਜੀ ਗਰਭ ਕਾਮ, ਨਿੰਦਾ ਕਰਦੇ ਜਨ ਵਿਸਰਾਨੋ, ਕਬਹੂ ਨਾ ਸਿਮਰਿਓ ਰਾਮ। ਕਹੇ ਕਬੀਰ ਚੇਤੇ ਨਹੀਂ, ਮੂਰਖ ਮੁਗਧ ਗਵਾਰ।
ਮੈਂ ਸਟੈਂਡ ਜਿਹਾ ਲਿਆਵਾਂ ਚੱਕ ਕੇ।
ਰਾਮ ਨਾਮ ਜਾਣਿਓ ਨਹੀਂ, ਕੈਸੇ ਉਤਰਸ ਪਾਰ, ਕੈਸੇ ਉਤਰਸ ਪਾਰੇ। ਦੀਨ ਵਿਸਾਰੇ ਹੋਰੇ ਦੀਵਾਨੇ, ਦੀਨ ਵਿਸਾਰੇ ਹੋਰੇ, ਦੀਨ ਵਿਸਾਰੇ ਹੋਰੇ ਦੀਵਾਨੇ, ਦੀਨ ਵਿਸਾਰੇ ਹੋਰੇ। ਪਹਿਲੀ ਸੇਵਾ ਪ੍ਰਵਾਨ ਜੋ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਪਹੁੰਚੇ ਹਨ। ਵਧੀਆ ਨਾਟਕ ਖੇਡਣ ਨਸ਼ਾ ਰੰਗੜ, ਹੋਰ ਵੀ ਬੜੇ ਨਾਟਕ ਵਧੀਆ ਆਪਣੇ ਵੀ ਭਾਈ ਕੇ ਇਹਨਾਂ ਨੇ ਨਾਟਕ ਖੇਡੇ, ਉਹ ਵੀ ਜੋੜੀ ਸੇਵਾ ਕਰ ਰਹੇ, ਬਹੁਤ ਕਿਰਪਾ ਇਹਨਾਂ ਉੱਤੇ। ਐਨੀ ਸੇਵਾ ਪ੍ਰਵਾਨ। ਇੱਕ ਸਾਡੇ ਉਸਤਾਦ ਗਿਆਨੀ ਹੀਰਾ ਸਿੰਘ ਮੌਜੀ ਗੜੱਦੀ ਵਾਲੇ, ਮਹਾਂਪੁਰਸ਼ ਸੰਤ ਬਾਬਾ ਹਰਚੰਦ ਸਿੰਘ ਲੌਂਗ ਵਾਲੇ ਇਕੱਠੇ ਪੜ੍ਹੇ ਨੇ ਆਪਣਾ ਜੋ ਟਕਸਾਲ ਮੌਜੋ ਵਾਲੇ। ਉਹ ਕਹਿੰਦੇ ਹੁੰਦੇ ਵੀ ਜੇ ਘੜੀ ਟਾਈਮ ਦਿੰਦੀ ਆ ਤਾਂ ਉਹ ਘੜੀ ਹੁੰਦੀ ਆ, ਜੇ ਭਾਈ ਘੜੀ ਟਾਈਮ ਨਾ ਦੇਵੇ ਅਗਲਾ ਕਹਿੰਦਾ ਵੀ ਇਹਦਾ ਘੜਾ ਹੈ, ਅਗਲਾ ਸਿੱਟ ਦਿੰਦਾ ਵੀ ਟਾਈਮ 'ਚ ਰਹਿਣਾ ਕਹਿੰਦੇ ਜ਼ਰੂਰੀ ਹੈ, ਫਿਰ ਉਹਦਾ ਮਾਣ ਹੁੰਦਾ, ਇੱਜ਼ਤ ਹੁੰਦਾ। ਇੰਨੀ ਸੇਵਾ ਪ੍ਰਵਾਨ ਦੀ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ, ਵਾਹਿਗੁਰੂ ਭਲਾ।
ਵਾਹਿਗੁਰੂ ਵਾਹਿਗੁਰੂ। ਆਪੇ ਹਰਿ ਇੱਕ ਰੰਗ ਹੈ, ਆਪੇ ਬਹੁ ਰੰਗੀ। ਜੋ ਤਿਸ ਭਾਵੈ ਨਾਨਕਾ, ਸਾਈ ਗੱਲ ਚੰਗੀ। ਖਾਣਾ ਪੀਣਾ ਹੱਸਣਾ ਸੌਣਾ, ਖਾਣਾ।
ਖਾਣਾ ਪੀਣਾ ਹੱਸਣਾ ਸੌਣਾ, ਵਿਸਰ ਗਿਆ ਹੈ ਮਰਨਾ, ਵਿਸਰ ਗਿਆ ਹੈ ਮਰਨਾ। ਖਾਣਾ ਪੀਣਾ ਹੱਸਣਾ ਸੋਣਾ, ਖਾਣਾ ਪੀਣਾ ਹੱਸਣਾ ਸੋਣਾ। ਪਰਾਣੀ ਏਕੋ ਨਾਮ ਧਿਆਵੋ, ਏਕੋ ਨਾਮ ਧਿਆਵੋ। ਆਪਣੀ ਪਤ ਛੇਤੀ ਕਰ ਜਾਵੋ, ਪਤ ਛੇਤੀ ਕਰ ਜਾਵੋ। ਖਸਮ ਵਿਸਾਰ।